ਸੜਕ ਹਾਦਸੇ ਚ ਗ੍ਰੰਥੀ ਸਿੰਘ ਦੀ ਦਰਦਨਾਕ ਮੌਤ, ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਚਾਲਕ ਨੂੰ ਮਾਰੀ ਟੱਕਰ, ਪਰਿਵਾਰਕ ਮੈਂਬਰ ਤੇ ਸਥਾਨਕ ਲੋਕਾਂ ਨੇ ਕੀਤਾ ਨੈਸ਼ਨਲ ਹਾਈਵੇ ਰੋਡ ਜਾਮ। ਥਾਣਾ ਕੱਥੂ ਨੰਗਲ ਦੇ ਅਧੀਨ ਆਉਂਦੇ ਪਿੰਡ ਚੰਡੇ ਦੇ ਜੀਓ ਪੈਟਰੋਲ ਪੰਪ ਦੇ ਨੇੜੇ ਇੱਕ ਅਣਪਛਾਤੇ ਵਾਹਨ ਵੱਲੋਂ ਮੋਟਰਸਾਈਕਲ ਚਾਲਕ ਨੂੰ ਮਾਰੀ ਟੱਕਰ, ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੋਈ ਦਰਦਨਾਕ ਮੌਤ। ਮ੍ਰਿਤਕ ਦੀ ਪਛਾਣ ਜਸਪਾਲ ਸਿੰਘ ਪੁੱਤਰ ਗੁਰਭੇਜ ਸਿੰਘ ਵਾਸੀ ਸਾਰਚੂਰ ਵਜੋਂ ਹੋਈ, ਜੋ ਪਿੰਡ ਸੋਈਆਂ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਦੀ ਡਿਊਟੀ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਜਾ ਰਿਹਾ ਸੀ, ਜਦ ਪਿੰਡ ਚੰਡੇ ਦੇ ਕੋਲ ਪੁੱਜਾ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਵਾਹਨ ਵੱਲੋਂ ਟੱਕਰ ਮਾਰ ਕੇ ਮੌਕੇ ਤੇ ਵਾਹਨ ਭਜਾ ਕੇ ਫਰਾਰ ਹੋ ਗਏ। ਘਟਨਾ ਸਥਾਨ ਤੇ ਪੁੱਜੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਥਾਣਾ ਕੱਥੂ ਨੰਗਲ ਵਿਖੇ ਬਾਰ-ਬਾਰ ਫੋਨ ਕਰਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਦੋ ਘੰਟੇ ਤੱਕ ਕੋਈ ਵੀ ਨਾ ਪੁੱਜਾ। ਸਥਾਨਕ ਲੋਕਾਂ ਦੀ ਮਦਦ ਦੇ ਨਾਲ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ। ਪੁਲਿਸ ਥਾਣਾ ਕੱਥੂ ਨੰਗਲ ਦੇ ਮੁਲਾਜ਼ਮਾਂ ਵੱਲੋਂ ਘਟਨਾ ਸਥਾਨ ਤੇ ਪੁੱਜ ਕੇ ਪਰਿਵਾਰਕ ਮੈਂਬਰਾਂ ਨੇ ਸਥਾਨਕ ਨੂੰ ਦੀ ਕਾਰਵਾਈ ਦਾ ਭਰੋਸਾ ਦਿੱਤਾ, ਸੜਕੀ ਆਵਾਜਾਈ ਨੂੰ ਬਹਾਲ ਕਰਵਾਇਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਰਾਜਾ ਕੋਟਲੀ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime Tv, Kathu Nangal.
ਬਾਬੇ, ਕੀ ਨਾਮ ਹੈ ਆਪਣਾ?
ਹਾਂਜੀ, ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਗੱਲ ਹੋਈ ਤੁਹਾਡੇ ਭਰਾ ਨੂੰ ਜੀ?
ਭਾਈ ਕੋ ਵਾਹਨ ਕੋਈ ਓਵਰਲੋਡ, ਕੋਈ ਸਪੀਡ 'ਚ ਮਾਰ ਕੇ ਚਲ ਗਿਆ ਅੱਗੇ ਬੰਦੇ ਸਾਡੇ ਡਰਾਈਵਰ ਗੱਡੀ ਦੇ ਕੋਈ ਚਲ ਕੇ ਚਲ ਗਿਆ। ਕੋਈ ਦੋ ਘੰਟੇ ਹੋ ਗਏ, ਕਿਸੇ ਨੇ ਕਾਰਵਾਈ ਹੁਣ ਤੱਕ ਨਹੀਂ ਕੀਤੀ ਕਿਸੇ ਨੇ ਅਜੇ ਤੱਕ ਜੀ।
ਤੇ ਇਹ ਰੋਡ ਜਾਮ ਤਾਂ ਕੀਤਾ ਜੀ?
ਰੋਡ ਜਾਮ ਤਾਂ ਕੀਤਾ ਸੀ ਤੇ ਫਿਰ ਹੁਣ ਆਣ ਕੇ ਆਣ ਕੇ ਤੇ ਪੁਲਿਸ ਮੁਲਾਜ਼ਮ ਆਇਆ ਸਾਡੇ ਕੋਲ।
ਕੀ ਮੰਗ ਕੀ ਕਰਦੇ ਹੋ?
ਮੰਗ ਕਰੀਦਾ ਸਾਨੂੰ ਇਨਸਾਫ ਚਾਹੀਦਾ ਵਾ ਸਾਨੂੰ ਵੀ ਇਹਦਾ ਜਿਸ ਤਰ੍ਹਾਂ ਵੀ ਹੁੰਦਾ ਟੋਲ ਪਲਾਜ਼ਾ ਤੇ ਉੱਥੋਂ ਇਹਦੀ ਕੋਈ ਸੀਸੀਟੀਵੀ ਫੁਟੇਜ ਕੱਢ ਕੇ ਉਹ 'ਤੇ ਕਾਰਵਾਈ ਕੀਤੀ ਜਾਏ ਵਾਹਨ ਦੇ ਉੱਤੇ, ਜਿਹਨੇ ਇਹ ਫੇਟ ਮਾਰੀ, ਜਿਹਨੇ ਐਕਸੀਡੈਂਟ ਕੀਤਾ ਇਹਨੇ ਜੀ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਸਰਚੂਰ ਦੇ ਪਿੰਡ ਰਹਿਣ ਵਾਲੇ ਜੀ।
ਠੀਕ ਹੈ ਜੀ।
ਇਹ ਜਿਹੜਾ ਜਿਹਨਾਂ ਦੀ ਡੈਥ ਹੋਈ ਹੈ, ਕੀ ਨਾਂ ਜੀ ਇਹਨਾਂ ਦਾ?
ਇਹਦਾ ਨਾਂ ਜਸਪਾਲ ਸਿੰਘ ਜੀ ਤੇ ਮੇਰਾ ਭਰਾ ਹੈ ਛੋਟਾ ਜੀ।
ਜਸਪਾਲ ਸਿੰਘ ਦੇ ਪਿਤਾ ਦਾ ਨਾਂ ਕੀ ਜੀ?
ਸਰਦਾਰ ਗੁਰਭੇਜ ਸਿੰਘ ਜੀ।
ਬਾਬਾ ਜੀ, ਕੀ ਨਾਂ ਜੀ, ਕਿਹੜਾ ਪਿੰਡ ਜੇ?
ਵਾਹਿਗੁਰੂ ਜੀ। ਮਨਜੀਤ ਸਿੰਘ ਜੀ ਨਾਂ ਆਪਣਾ ਵਾਹਿਗੁਰੂ ਜੀ, ਤੇ ਪਿੰਡ ਘਸੀਟਪੁਰ ਜੀ।
ਹਾਂਜੀ, ਪਿੰਡ ਕਿਹੜਾ ਜੀ? ਤੇ ਕੀ ਗੱਲ ਹੋਈ ਜੀ ਇੱਥੇ?
ਗੱਲਬਾਤ ਇਦਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਤਰਨਾ ਦਲ ਤੋਂ ਫੌਜ ਬਾਬਾ ਮੇਜਰ ਸਿੰਘ ਸੋਢੀ। ਤੇ ਪਾਤਸ਼ਾਹ ਗੱਲ ਇਦਾਂ ਹੀ ਆ ਕਿ ਇੱਥੋਂ ਅਸੀਂ ਰਸਤੇ ਵਿੱਚੋਂ ਲੰਘ ਰਹੇ ਸੀ ਤੇ ਫੌਜ ਨਿਹੰਗ ਸਿੰਘ ਫੌਜ ਨੂੰ ਕੋਈ ਇੱਥੇ ਗੱਡੀ ਵਾਲਾ ਕੋਈ ਟੱਕਰ ਮਾਰ ਕੇ ਚਲ ਗਿਆ ਵਾ, ਤੇ ਉਹ ਗੱਡੀ ਵਾਲਾ ਟੱਕਰ ਮਾਰ ਕੇ ਫਰਾਰ ਹੋ ਗਿਆ ਵਾ, ਤੇ ਉਹ ਨਿਹੰਗ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਗਈ ਆ। ਤੇ ਚਲੋ ਕੱਥੂ ਨੰਗਲ ਦੀ ਪੁਲਿਸ ਨੇ ਆਣ ਕੇ ਲਿਖੀ ਆਪਣਾ ਕਾਰਵਾਈ, ਉਹਨਾਂ ਕਹਿੰਦੇ ਆ ਵੀ ਕਰਾਂਗੇ ਆਪਾਂ। ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਇਹੋ ਚਾਹੁੰਦੇ ਆ ਵੀ ਉਹ ਆਪਣਾ ਜੋ ਵੀ ਕਾਰਵਾਈ ਬਣਦੀ ਆ, ਉਹ ਗੱਡੀ ਜੋ ਵੀ ਟੱਕਰ ਮਾਰ ਕੇ ਗਿਆ ਵਾ ਬੰਦਾ, ਉਹਨੂੰ ਜਲਦ ਤੋਂ ਜਲਦ ਫੜਨ ਤੇ ਉਹਦੇ ਉੱਤੇ ਪਰਚਾ ਦਰਜ ਕਰਨ। ਤੇ
ਜੇਕਰ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ ਫਿਰ ਅਗਲੀ ਮੰਗ?
ਨਹੀਂ ਕਰਦਾ ਤੇ ਫਿਰ ਦਲ ਪੰਥ ਦੀਆਂ ਫੌਜਾਂ ਆਉਣਗੀਆਂ, ਬਾਬੇ ਮੇਜਰ ਸਿੰਘ ਦੀ ਫੌਜ ਆਊਗੀ, ਬਾਬੇ ਮੇਜਰ ਸਿੰਘ ਹੋਣੀ ਆਉਣਗੇ, ਆਪ ਆਉਣਗੇ, ਠੀਕ ਆ ਜੀ। ਹੋਰ ਵੀ ਜਿਹੜੇ ਜਥੇ ਨਾਲ ਸੰਬੰਧ ਰੱਖਦਾ ਵਾ ਸਿੰਘ, ਉਹਦੀਆਂ ਵੀ ਫੌਜਾਂ ਆਉਣਗੀਆਂ, ਦਲ ਪੰਥ ਦੀਆਂ ਆਉਣਗੀਆਂ। ਫਿਰ ਆਪਾਂ ਆਪ ਕਾਰਵਾਈ ਕਰਾਂਗੇ, ਪ੍ਰਸ਼ਾਸਨ ਕੋਲ ਵੀ ਕਰਵਾਵਾਂਗੇ। ਵ- ਵੈਸੇ ਤੇ ਪੁਲਿਸ ਚਾਹਵੇ ਤੇ ਦਿਨ ਚੜ੍ਹਨ ਤੋਂ ਪਹਿਲਾਂ ਮਤਲਬ ਵੀ ਫੜ ਸਕਦੇ ਜਿਹਨੂੰ, ਮਤਲਬ ਵੀ ਕੈਮਰਾ ਲੱਗਾ ਵਾ ਇੱਥੇ ਜੀਓ ਦੇ ਪੰਪ ਤੇ ਲੱਗੇ, ਹੋਰ ਵੀ ਕੈਮਰੇ ਕਾਫੀ ਲੱਗੇ ਨੇ। ਤੇ ਅਸੀਂ ਪੁਲਿਸ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ, ਕਿ ਆਪਣਾ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ। ਠੀਕ ਹੈ ਜੀ।
ਕੈਮਰੇ ਦੇ।
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਭੰਗਾਲੀ ਖੁਰਦ।
ਕਿਹੜਾ ਪਿੰਡ ਜੀ? ਇਹ ਜਿਹਨੇ ਡੈਥ ਹੋਈ ਕੌਣ ਨੇ, ਕਿਹੜੇ ਪਿੰਡ ਤੋਂ ਤੇ ਕੀ ਨਾਮ ਉਹਨਾਂ ਦਾ
ਇਹ ਸਾਡੇ ਮਾਮੇ ਦਾ ਬੇਟਾ ਜੀ, ਸਾਰ ਚੂਰਿਆ, ਜਸਪਾਲ ਸਿੰਘ ਨਾਂ ਦਾ, ਸਨ ਗੁਰਭੇਜ ਸਿੰਘ।
ਜੀ? ਕੀ ਘਟਨਾ ਕੀ ਵਾਪਰੀ ਹੈ
ਘਟਨਾ ਇਹ ਜੈਂਤੀਪੁਰ ਵੱਲੋਂ ਆ ਰਿਹਾ ਜੀ, ਇਹ ਗੁਰਦੁਆਰਾ ਸਾਹਿਬ ਕਰਦਾ ਡਿਊਟੀ ਇੱਧਰ ਤੇ ਜਾ ਰਹੇ ਕੋਈ ਸਾਈਡ ਮਾਰ ਕੇ ਸੁੱਟ ਗਿਆ। ਅਸੀਂ ਡੇਢ ਘੰਟਾ ਸਾਨੂੰ ਇੱਥੇ ਖਲੋਤੇ ਨੂੰ ਹੋ ਗਿਆ, ਡੇਢ ਡੇਢ ਘੰਟੇ ਬਾਅਦ ਪ੍ਰਸ਼ਾਸਨ ਇੱਥੇ ਆਇਆ ਜੀ।
ਇਹ ਜਿਹੜਾ ਰੋਡ ਜਾਮ ਕੀਤਾ ਕੀ ਕਾਰਨ ਰਿਹਾ?
ਪ੍ਰਸ਼ਾਸਨ ਕਿੱਦਾਂ ਆਇਆ?
ਉਹ ਵੀ ਜਾਮ ਲੱਗਾ ਤੇ ਫਿਰ ਪ੍ਰਸ਼ਾਸਨ ਇੱਥੇ ਆਇਆ ਜੀ।
ਜਾਮ ਕਿੰਨਾ ਲਾਇਆ?
ਵੀ ਅਸੀਂ ਲਾਇਆ ਜੀ, ਨਾਲ ਪੱਤਰਕਾਰ ਸਾਡੇ ਭਰਾ, ਨਾਲ ਨਿਹੰਗ ਸਿੰਘ ਭਰਾ ਸਾਰੇ ਇੱਥੇ ਆ ਲਾਗੇ ਝੰਡਿਆਂ ਵਾਲੇ ਪਿੰਡ ਦੇ ਸਾਰੀ ਸੰਗਤ ਖਲੋ ਕੇ ਤੇ ਫਿਰ ਸਾਰਾ ਪ੍ਰਸ਼ਾਸਨ ਇੱਥੇ ਸਾਡੇ ਮਤਲਬ ਉਹਨਾਂ ਸੁਣੀ ਆ।
ਸਰਕਾਰ ਕੋ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਨੂੰ ਜਿਹੜਾ ਮਤਲਬ ਇਹਦਾ ਐਕਸੀਡੈਂਟ ਹੋਇਆ ਵਾ, ਉਹਨੇ ਸਾਨੂੰ ਕਲੀਅਰ ਹੋਵੇ ਵੀ ਕਿੰਨੇ ਕੀਤਾ, ਕਿਹੜਾ ਬੰਦਾ ਮਾਰ ਕੇ ਸੁੱਟ ਗਿਆ, ਕੋਈ ਵੇਖਿਆ ਹੀ ਨਹੀਂ ਕਿੰਨੇ ਆਣ ਕੇ ਬਾਅਦ ਦੇ ਵਿੱਚ ਜੀ।
ਤੁਸੀਂ ਪੁਲਿਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪੁਲਿਸ ਸਾਡੇ ਸਾਹਮਣੇ ਆ ਜੀ, ਡੇਢ ਘੰਟੇ ਬਾਅਦ ਹੁਣ ਆਈ, ਹੁਣ ਕਾਰਵਾਈ ਲੱਗੇ ਕਰਨ ਜੀ। ਬਾਕੀ ਸੰਗਤ ਦਾ ਸੰਯੋਗ ਹੀ ਇਹਨਾਂ ਨੇ ਸਾਰਾ ਜਾਮ ਕੀਤਾ ਤੇ ਮਤਲਬ ਮੁੜ ਕੇ ਸਾਰੀ ਕਾਰਵਾਈ ਹੋਣ ਲੱਗੀ ਆ ਜੀ।
ਪਹਿਲਾਂ ਨਾਮ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਪਾਲ ਸਿੰਘ, ਮੇਰਾ ਪਿੰਡ ਝੰਡੇ ਆ। ਸਾਡੀ ਹੱਦ ਦੇ ਵਿੱਚ ਵੇਖੋ ਨਿਹੰਗ ਸਿੰਘ ਐਕਸੀਡੈਂਟ ਕਰਕੇ ਸਾਰ ਚੂਰਦਾ ਵਾ, ਕੋਈ ਆ ਆਪਣਾ ਕੋਈ ਵਹੀਕਲ ਜਿਹੜਾ ਸਾਨੂੰ ਪਤਾ ਨਹੀਂ ਲੱਗਾ ਮਾਰ ਕੇ ਸੁੱਟ ਕੇ ਚਲ ਗਿਆ। ਸਰ ਦੋ ਘੰਟੇ ਹੋ ਗਏ ਜੀ ਨਿਹੰਗ ਸਿੰਘ ਦੀ ਇੱਥੇ ਲਾਸ਼ ਸੜਕ ਤੇ ਪਈ ਆ। ਸਾਨੂੰ ਸ਼ਰਮ ਆਉਣ ਡਈ ਆ, ਪ੍ਰਸ਼ਾਸਨ ਨੂੰ ਸ਼ਰਮ ਨਹੀਂ ਕੀ? ਬਾਰ-ਬਾਰ ਪੁਲਿਸ ਨੂੰ ਫੋਨ, ਥਾਣੇ ਫੋਨ, ਐਸਐਚਓ ਨੂੰ ਫੋਨ, ਦੋ ਕਿਲੋਮੀਟਰ ਦੇ ਥਾਣਾ ਦੇ ਤੇ ਵੇਖ ਲਓ ਵੀ ਇੱਥੇ ਅੱਜ ਤੱਕ ਕੋਈ ਨਹੀਂ ਆਇਆ।
ਇਹਦੇ ਦੋ ਕਿਲੋਮੀਟਰ ਦੇ ਥਾਣਾ ਵਾ ਕੱਥੂ ਨੰਗਲ।
ਮੈਂ ਨਾ ਇਹ ਸਰਕਾਰ ਨਾਲ ਦੀ ਪ੍ਰਸ਼ਾਸਨ ਨਾਲ ਕੋਈ ਚੀਜ਼ ਹੀ ਨਹੀਂ ਹੈਗੀ, ਇਨਸਾਨੀਅਤ ਹੀ ਖਤਮ ਹੋ ਗਈ ਆ। ਨਿਹੰਗ ਸਿੰਘ ਆ ਸਾਡਾ ਬਾਣੇ ਦੇ ਵਿੱਚ ਆ, ਮਰੇ ਨੂੰ ਕਿ ਬਾਈ ਚਾਂਸ ਇਹ ਜੀਂਦਾ ਹੁੰਦਾ, ਇਹ ਸਹਿਕਦਾ ਹੁੰਦਾ, ਆਪਾਂ ਡੈੱਡ ਬਾਡੀ ਇਹਦਾ ਸਰੀਰ ਹਸਪਤਾਲ ਖੜਦਾ ਹੁੰਦਾ। ਚਲੋ ਬਾਕੀ ਡੱਕੋ ਸਾਰੀਆਂ, ਇਹ ਤਾਂ ਇਹ ਬਚ ਸਕਦਾ ਸੀ, ਪਰ ਇੰਨੀ ਇੰਨੀ ਨਲਾਇਕੀ ਦੀ ਗੱਲ, ਇੰਨੀ ਨਲਾਇਕੀ ਦੀ ਗੱਲ, ਅਸੀਂ ਨੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਜਿਹਦੀ ਜਿਹਦੀ ਵੀ ਇੱਥੇ ਨਿਗੇਲੀ ਆ। ਠੀਕ ਹੈ ਜੀ। ਇਸ ਕਰਕੇ ਇੱਥੇ ਸਾਡੀ ਬੇਨਤੀ ਆ ਕਿ ਉੱਤੇ ਅਫਸਰਾਂ ਨੂੰ ਜਿਹੜਾ ਮੈਸੇਜ ਦਿਓ, ਮੈਸੇਜ ਦੇ ਕੇ ਤੇ ਇਹਦੀ ਲਾਸ਼ ਜਿਹੜੀ ਆ ਉਹਨੂੰ ਚੁਕਾਉਣ ਦੀ ਖੇਚਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਅ, ਭਾਜੀ ਇਦਾਂ ਗੱਲ ਆ ਵੀ ਐਕਸੀਡੈਂਟ ਹੋਇਆ ਮੇਨ ਜੀਟੀ ਰੋਡ ਤੇ। ਡੈਡ ਮਰਨ ਵਾਲੇ ਦਾ ਨਾਮ ਜਸਪਾਲ ਸਿੰਘ ਪੁੱਤਰ ਗੁਰਭੇਜ ਸਿੰਘ, ਪਿੰਡ ਸਾਰਚੂਰ, ਥਾਣਾ ਘਣੀਏ ਕੀ ਬੰਗਰ, ਜ਼ਿਲ੍ਹਾ ਅੰਮ੍ਰਿਤਸਰ। ਇਹਨੂੰ ਕੋਈ ਨਾਮਲੂਮ ਗੱਡੀ ਕੋਈ ਟੱਕਰ ਮਾਰ ਗਈ ਆ, ਟੱਕਰ ਮਾਰ ਗਈ ਆ। ਆਪਾਂ ਕਾਰਵਾਈ ਕਰਨ ਲੱਗੇ ਆ, ਇਹਨਾਂ ਦੇ ਭਰਾ ਤੇ ਬਿਆਨਾਂ ਦੇ ਪਰਚਾ ਦੇ ਕੇ ਆਪਾਂ ਟੂਲ ਪਲਾਜ਼ੇ ਤੋਂ ਗੱਡੀ ਟਰੇਸ ਕਰ ਲਾਂਗੇ, ਉਹਨੂੰ ਨਾਮਜ਼ਦ ਕਰਾਂਗੇ ਤੇ ਫਿਰ ਜੋ ਵੀ ਅੱਗੇ ਪ੍ਰੋਸੈਸ ਹੋਊ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਸਰ, ਪਰਿਵਾਰ ਵੱਲੋਂ ਰੋਡ ਜਾਮ ਵੀ ਕੀਤਾ ਗਿਆ, ਕੀ ਕਾਰਨ?
ਨਹੀਂ, ਪਰਿਵਾਰ ਵੱਲੋਂ ਚਲੋ ਉੱਦਾਂ ਕਿਹਾ ਹੈ ਵੀ ਸਾਨੂੰ ਇਹ ਰੋਸ ਆ ਵੀ ਪੁਲਿਸ ਨਹੀਂ ਆਈ। ਜਦੋਂ ਕੋਈ ਸਾਡੀ ਆਲਰੇਡੀ ਪੁਲਿਸ ਵੀਵੀਆਈਪੀ ਡਿਊਟੀ ਗਈ ਸੀ, ਆਪਾਂ ਹਾਜ਼ਰ ਹਾਂ, ਉਸੇ ਵੇਲੇ ਆ ਗਏ ਆ। ਐਸਐਸ ਸਾਡੀ ਮੌਕੇ ਤੇ ਪਹੁੰਚ ਗਈ ਐਸਐਸਐਫ।
ਇਹ ਜਿਹੜਾ ਮਰਿਆ ਜੀ, ਇਹਦੀ ਉਮਰ ਕਿੰਨੀ ਕੁ ਜੀ?
ਇਹਦੀ ਉਮਰ ਹੈਗੀ ਜੋ ਕਰੀਬ ਹਾਂ ਬਵੰਜਾ ਕੁ ਸਾਲ।
ਅੱਛਾ ਜੀ।
ਹਾਂਜੀ, ਨਿਹੰਗ ਸਿੰਘ ਸੀਗਾ, ਬਵੰਜਾ ਕੁ ਸਾਲ ਉਮਰ ਸੀਗੀ ਇਹਦੀ।
ਠੀਕ ਹੈ।
ਹਾਂਜੀ।